ਬਿਲਕੁਲ ਦੇਖੋ ਤਸਵੀਰਾਂ ਨੇ, ਆਂਸੂ ਗੈਸ ਦੇ ਗੋਲੇ ਸਿੱਟ ਦਿੱਤੇ ਗਏ ਆ, ਆਂਸੂ ਗੈਸ ਦੇ ਕਿਸਾਨਾਂ ਤੇ ਗੋਲੇ ਦਾਗੇ ਗਏ ਆ। ਤਸਵੀਰਾਂ ਤੁਸੀਂ ਦੇਖੋ, ਕਿਸਾਨਾਂ ਨੂੰ ਖਦੇੜਨ ਦੀਆਂ ਕੋਸ਼ਿਸ਼, ਆਂਸੂ ਗੈਸ ਦੇ ਗੋਲੇ ਸਿੱਟੇ ਗਏ ਨੇ। ਤਾਂ ਇਹ ਤਸਵੀਰਾਂ ਨੇ ਸਿੱਧੀਆਂ, ਕਿਸਾਨਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਸਿੱਟ ਦਿੱਤੇ ਗਏ ਨੇ। ਵੱਡੀ ਗਿਣਤੀ ਦੇ ਵਿੱਚ ਫੋਰਸ ਜਿਹੜੀ ਹੈਗੀ ਆ ਉਹ ਲਗਾਈ ਗਈ ਸੀ, ਕਿਸਾਨਾਂ ਨੂੰ ਖਦੇੜਿਆ ਗਿਆ। ਤਸਵੀਰਾਂ ਮੈਂ ਕਹੂੰਗਾ ਕਿ ਜ਼ਰੂਰ ਦਿਖਾਇਓ ਇੱਕ ਵਾਰੀ। ਆਂਸੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਤੇ ਸਿੱਟੇ ਗਏ ਨੇ, ਕਿਸਾਨਾਂ ਨੂੰ ਤਿੱਤਰ ਬਿੱਤਰ ਕਰ ਦਿੱਤਾ ਗਿਆ। ਤੁਸੀਂ ਦੇਖੋ ਇਹ ਤਸਵੀਰਾਂ ਨੇ, ਪ੍ਰਸ਼ਾਸਨ ਐਕਸਕਲੂਸਿਵ ਤਸਵੀਰਾਂ। ਬੀਕੇਯੂ ਉਗਰਾਹਾਂ ਵੱਲੋਂ ਇਹ ਘਿਰਾਵ ਕੀਤਾ ਜਾ ਰਿਹਾ ਸੀ, ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ। ਤਾਂ ਇਹ ਤਸਵੀਰ ਆ ਦੁੰਨੇਵਾਲ ਪਿੰਡ ਤੋਂ। ਦੁੰਨੇਵਾਲ ਪਿੰਡ ਦੇ ਵਿੱਚ ਲਾਠੀ ਚਾਰਜ ਕੀਤਾ ਗਿਆ, ਆਂਸੂ ਗੈਸ ਦੇ ਗੋਲੇ ਸਿੱਟੇ ਗਏ ਆ।
ਪਿੰਡ ਦੁੰਨੇ ਵਾਲੇ ਦੀਆਂ
ਤਸਵੀਰਾਂ, ਸਿੱਧੀਆਂ ਤਸਵੀਰਾਂ।
ਆ ਭੈਣੀ ਆ ਆ ਭੈਣ ਤੇ ਚੋਦਾ ਤੇਰੀ, ਆ ਤੇਰੀ ਭੈਣ ਚੋਦਾ, ਆ ਜਾ ਭੈਣ ਚੋਦਾ।
ਤਾਂ ਇਹ ਸਿੱਧੀਆਂ ਤਸਵੀਰਾਂ ਨੇ।
ਕੁੜੀ ਚੋਦਾ। ਆ ਜਾ ਤੇਰੀ ਕੁੜੀ ਚੋਦਾ, ਆ ਜਾ।
ਸਿੱਧੀਆਂ ਤਸਵੀਰਾਂ, ਤਸਵੀਰਾਂ ਸਿੱਧੀਆਂ ਦੁੰਨੇਵਾਲ ਪਿੰਡ ਤੋਂ ਹੈ, ਜਿੱਥੇ ਕਿ ਕਿਸਾਨਾਂ ਨੂੰ ਤਿੱਤਰ ਬਿੱਤਰ ਕੀਤਾ ਗਿਆ। ਤਸਵੀਰਾਂ ਇੱਕ ਵਾਰ ਦਿਖਾ ਦਿਓ ਜਰਾ, ਉਧਰ ਕਿਸਾਨ ਜਿਹੜੇ ਭੱਜ ਰਹੇ ਆ। ਮੈਂ ਕਹੂੰਗਾ ਕਿ ਨੇੜੇ ਕਰਕੇ ਤਸਵੀਰਾਂ ਦਿਖਾਓ। ਐਕਸਕਲੂਸਿਵ, ਪੁਲਿਸ ਪਿੱਛੇ ਭੱਜਦੀ ਹੋਈ।
ਆਜੋ, ਆਜੋ, ਆਜੋ।
ਉੱਤੇ ਛੱਤ ਤੇ ਚੜ੍ਹ ਸਕਦੇ ਆਪਾਂ? ਹਾਂ, ਇੱਕ ਮਿੰਟ, ਇੱਕ ਮਿੰਟ ਜੀ, ਛੱਤ ਤੇ ਹਾਂਜੀ। ਯਾਰ, ਇਹਦੇ ਉੱਪਰ ਛੱਤ ਤੇ ਚੜ੍ਹੋ ਜਾ।
ਕਰੋ ਅੱਖਾਂ, ਅੱਖਾਂ, ਅੱਖਾਂ। ਸਰ, ਉਰੇ ਨੂੰ ਆ ਜਾਓ ਜੀ। ਐਸਪੀ ਸਾਹਿਬ ਨੂੰ ਲਿਆਓ। ਸਰ, ਇੱਧਰ ਆਇਓ। ਉਰੇ ਆ ਜਾਓ, ਇੱਧਰ। ਤੁਸੀਂ ਅੱਖਾਂ ਕਰੋ ਜੀ, ਬਸ ਅੱਖਾਂ ਕਰੋ। ਖੋਲ ਲਓ ਸਰ ਨਾਲ।
ਓਏ ਪ੍ਰਧਾਨ, ਪ੍ਰਧਾਨ ਜੀ।
ਮੂੰਹ ਕਰ ਇੱਧਰ, ਇੱਧਰ ਆ। ਓ ਛੱਡ ਦੇ ਕੈਮਰਾ ਨੂੰ, ਕੈਮਰਾ ਛੱਡ ਦੇ, ਮੂੰਹ ਕਰ।
ਪ੍ਰਧਾਨ ਜੀ।
ਮੂੰਹ ਕਰ, ਮੂੰਹ ਕਰ। ਅੱਖਾਂ ਖੋਲ, ਅੱਖਾਂ ਖੋਲ, ਅੱਖਾਂ ਖੋਲ, ਅੱਖਾਂ ਖੋਲ।
ਖੋਲ, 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 ਅੱਖਾਂ ਛਿੱਟੇ ਮਾਰ ਲਾ।
ਚੱਕ।
ਛਿੱਟੇ ਮਾਰ ਲਓ, ਛਿੱਟੇ।
ਕੋਈ ਨਹੀਂ, ਕੋਈ ਨੀ, ਤੁਸੀਂ ਆਰਾਮ ਨਾਲ। ਤੂੰ ਇੱਧਰ ਦੀ ਸੀ।
ਮੂੰਹ ਤੇ ਮਾਰੋ, ਮੂੰਹ ਤੇ ਸਾਰੇ, ਉਰੇ ਆਇਓ, ਉਰੇ।
ਪਾਣੀ ਹੋਰ ਦੇ ਦੋ, ਪਾਣੀ ਹੋਰ ਦੇ, ਪਾਣੀ ਹੋਰ।
ਲਗਾਤਾਰ ਦਿਖਾ ਰਿਹਾ, ਦੇਖੋ ਸਾਹਮਣੇ ਤਸਵੀਰਾਂ। ਪੁਲਿਸ ਜਿਹੜੀ ਹੈਗੀ ਆ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਲੱਗੀ ਹੋਈ ਸੀ। ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਜਿਹੜੀ ਹੈਗੀ ਉਹ ਕੀਤੀ ਗਈ। ਆਂਸੂ ਗੈਸ ਦੇ ਗੋਲੇ ਸਿੱਟੇ ਗਏ, ਪਾਣੀ ਦੀਆਂ ਬੁਛਾੜਾਂ ਕੀਤੀਆਂ ਗਈਆਂ, ਜਿਹੜੀ ਹੈਗੀ ਆ ਇਸ ਤੋਂ ਇਲਾਵਾ ਲਾਠੀ ਚਾਰਜ ਕੀਤਾ। ਤੁਸੀਂ ਦੇਖੋ, ਹੁਣ ਤੱਕ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ। ਇਸ ਤੋਂ ਮਹਿਜ਼ 200 ਮੀਟਰ ਦੀ ਦੂਰੀ ਤੇ ਉਹ ਜ਼ਮੀਨ ਹੈ ਜਿਹਦਾ ਰੌਲਾ, ਜਿਹਨੂੰ ਜ਼ਬਰੀ ਤੌਰ ਤੇ ਕਿਹਾ ਜਾ ਰਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ।
ਇੱਕ ਹੋਰ ਗੱਡੀ।
ਉਸ ਤੋਂ ਬਾਅਦ ਦੇਖੋ ਤੁਸੀਂ, ਹਾਲੇ ਵੀ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ, ਹਜੇ ਵੀ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੋਰ ਆ ਗਈ।
ਇੱਕ ਗੱਡੀ ਹੋਰ ਆਈ ਹੈ, ਵਾਟਰ ਕੈਨਨ ਜਿਹੜਾ ਇਸਤੇਮਾਲ ਕੀਤਾ ਜਾਏਗਾ। ਤੁਸੀਂ ਦੇਖੋ, ਇਹ ਤਸਵੀਰਾਂ ਨੇ, ਗੱਡੀ ਇੱਕ ਹੋਰ ਵੀ ਆ ਗਈ ਹੈ। ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਹੋ। ਦੇਖੋ ਤੁਸੀਂ ਸਾਹਮਣੇ ਇੱਕ ਜ਼ਰੂਰ ਦਿਖਾਓ, ਇੰਨਾ ਜ਼ਿਆਦਾ ਜਿਹੜਾ ਹੈਗਾ ਖੜਨਾ ਵੀ ਮੁਸ਼ਕਿਲ ਹੈ। ਆਂਸੂ ਗੈਸ ਦੇ ਗੋਲੇ ਇਸ ਤਰੀਕੇ ਨਾਲ ਸਿੱਟੇ ਜਾ ਰਹੇ ਆ। ਦੇਖੋ ਤੁਸੀਂ, ਇਹ ਗੱਡੀ ਆ ਚੁੱਕੀ ਹੈ, ਅੱਗੇ ਗੱਡੀ ਜਾ ਰਹੀ ਹੈ। ਪੁਲਿਸ ਵੱਲੋਂ ਲਗਾਤਾਰ ਜਿਹੜਾ ਹੈਗਾ ਉਹ ਕਿਸਾਨਾਂ ਦੇ ਉੱਤੇ ਇੱਕ ਤਰੀਕੇ ਨਾਲ ਕਹਿ ਲਓ ਕਿ ਤਸ਼ੱਦਦ ਢਾਇਆ ਜਾ ਰਿਹਾ, ਕਿਸਾਨਾਂ ਨੂੰ ਖਦੇੜਿਆ ਜਾ ਰਿਹਾ। ਬੀਕੇਯੂ ਉਗਰਾਹਾਂ ਦੇ ਜਿਹੜੇ ਤਮਾਮ ਕਿਸਾਨ ਸੀਗੇ, ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਸੀ। ਉਸ ਤੋਂ ਬਾਅਦ ਉਹਨਾਂ ਤੇ ਆਉਂਦਿਆਂ ਸਾਰ 1 ਮਿੰਟ ਦਾ ਇੰਤਜ਼ਾਰ ਵੀ ਨਹੀਂ ਕੀਤਾ ਗਿਆ ਤੇ ਆਂਸੂ ਗੈਸ ਦੇ ਗੋਲੇ ਸਿੱਟੇ ਗਏ ਤੇ ਕਿਸਾਨਾਂ ਨੂੰ ਖਦੇੜਿਆ ਗਿਆ। ਦੇਖੋ, ਖੜਨਾ ਵੀ ਮੁਸ਼ਕਲ ਪੁਲਿਸ ਕਰਮੀਆਂ ਦਾ ਵੀ ਇੱਥੇ ਹੋ ਰਿਹਾ। ਪੁਲਿਸ ਜਿਹੜੀ ਹੈਗੀ ਆ, ਵੱਡੀ ਗਿਣਤੀ ਦੇ ਵਿੱਚ ਇੱਥੇ ਲਗਾਈ ਗਈ ਸੀ, ਐਂਟੀ ਰਾਇਟ ਫੋਰਸ ਲਗਾਈ ਗਈ ਸੀਗੀ। ਤਾਂ ਤਸਵੀਰਾਂ ਜਿਹੜੀਆਂ ਬੇਹੱਦ ਖਾਸ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਐਕਸਕਲੂਸਿਵ ਤਸਵੀਰਾਂ ਸਿੱਧੀਆਂ ਨੇ ਜਿਹੜੀਆਂ ਕਿ ਸਾਹਮਣੇ ਆ ਰਹੀਆਂ। ਦੇਖੋ ਤੁਸੀਂ, ਉਹ ਜਿਹੜਾ ਪਾਣੀ ਸਿੱਟਿਆ ਜਾ ਰਿਹਾ, ਪਾਣੀ ਵੀ ਗੰਦਾ, ਬੇਹੱਦ ਗੰਦਾ ਪਾਣੀ ਸਿੱਟਿਆ ਜਾ ਰਿਹਾ। ਦੇਖੋ, ਮਿੱਟੀ ਵਾਲਾ ਪਾਣੀ ਸਿੱਟਿਆ ਜਾ ਰਿਹਾ। ਦੇਖੋ ਤੁਸੀਂ, ਜਿਹੜਾ ਪਾਣੀ ਵੀ ਆ ਰਿਹਾ ਉਹ ਬੇਹੱਦ ਜ਼ਿਆਦਾ ਗੰਦਾ ਪਾਣੀ ਕਿਸਾਨਾਂ ਦੇ ਉੱਤੇ ਸਿੱਟਿਆ ਜਾ ਰਿਹਾ ਤੇ ਆਂਸੂ ਗੈਸ ਦੇ ਗੋਲੇ ਜਿਹੜੇ ਹੈਗੇ ਆ ਉਹ ਵੀ ਸਿੱਟੇ ਜਾ ਰਹੇ। ਦੇਖੋ ਤੁਸੀਂ, ਇਹ ਇੰਤਹਾਈ ਜਿਹੜਾ ਹੈਗਾ ਉਹ ਆਂਸੂ ਗੈਸ ਦੇ ਗੋਲੇ ਸਿੱਟੇ ਗਏ, ਵਾਟਰ ਕੈਨਨ ਦੀਆਂ ਬੁਛਾੜਾਂ ਕੀਤੀਆਂ ਗਈਆਂ, ਪਾਣੀ ਦੀਆਂ ਬੁਛਾੜਾਂ ਕੀਤੀਆਂ ਗਈਆਂ ਤੇ ਲਾਠੀ ਚਾਰਜ ਕੀਤਾ ਗਿਆ। ਤਾਂ ਇੱਥੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਸੀਗੇ। ਤਾਂ ਹਾਲਾਤ ਬੇਹੱਦ ਜ਼ਿਆਦਾ ਨਾਜ਼ੁਕ ਇਸ ਸਮੇਂ ਬਠਿੰਡਾ ਦੇ ਬਣੇ ਆ। ਬਠਿੰਡਾ ਦੇ ਵਿੱਚ ਇਸ ਤਰੀਕੇ ਦਾ ਜਿਹੜਾ ਪੁਲਿਸ ਦਾ ਤਸ਼ੱਦਦ, ਇੱਕ ਨੂੰ ਇਸ ਤਰੀਕੇ ਨਾਲ ਕਹਿ ਲਓ ਕਿ ਕਿਸਾਨਾਂ ਦੇ ਉੱਤੇ ਜੋ ਢਾਈ ਗਈ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਇਕੱਠੇ ਹੋਏ ਸੀ, ਪੁਲਿਸ ਕਰਮੀ ਵੀ ਇੱਥੇ ਆਏ ਸੀ। ਹਾਲਾਂਕਿ ਕੁਝ ਜਿਹੜੇ ਪੁਲਿਸ ਕਰਮੀ ਜਿਹੜੇ ਹੈਗੇ ਆ ਉਹਨਾਂ ਦੀ ਵੀ ਹਾਲਤ ਖਰਾਬ ਹੋਈ, ਲੇਕਿਨ ਕਿਸਾਨਾਂ ਦੀ ਜਿਹੜੀ ਹਾਲਤ ਆ ਉਹ ਜ਼ਿਆਦਾ ਖਰਾਬ ਹੋਈ ਸੀ। ਕੁਛ ਹੀ ਦੇਰ ਦੇ ਵਿੱਚ ਦਿਖਾਵਾਂਗੇ ਵੀ ਕੀ ਕੰਡੀਸ਼ਨ ਕੀ ਆ। ਦੇਖੋ ਤੁਸੀਂ, ਇੱਧਰ ਪੁਲਿਸ ਵੀ ਕਿਸ ਤਰੀਕੇ ਦੇ ਨਾਲ ਪਾਣੀ ਮਾਰ ਕੇ, ਅੱਖਾਂ ਦੇ ਉੱਤੇ ਪਾਣੀ ਦਾ ਇਸਤੇਮਾਲ ਕਰਕੇ ਆਪਣੇ ਆਪ ਨੂੰ ਥੋੜਾ ਬਚਾ ਰਹੇ ਆ। ਅਸੀਂ ਵੀ ਕੁਝ ਦੇਰ ਪਹਿਲਾਂ ਜਦੋਂ ਬਿਲਕੁਲ ਅੰਦਰ ਸੀ ਤਾਂ ਸਾਡੇ ਉੱਤੇ ਵੀ ਜਿਹੜਾ ਹੈਗਾ ਆਂਸੂ ਗੈਸ ਦੇ ਗੋਲੇ ਡਿੱਗੇ, ਉਸ ਤੋਂ ਬਾਅਦ ਹਾਲਤ ਖਰਾਬ ਹੋਈ। ਤਾਂ ਇਸ ਤਰੀਕੇ ਦੇ ਹਾਲਾਤ ਬਣੇ ਹੋਏ ਆ ਬਠਿੰਡਾ ਦੇ ਵਿੱਚ। ਬਠਿੰਡਾ ਦੇ ਵਿੱਚ ਸਥਿਤੀ ਕਾਫੀ ਤਣਾਅਪੂਰਨ ਇਸ ਨੂੰ ਕਹਿ ਸਕਦੇ ਆ, ਜਦੋਂ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਹੋਣ, ਲਗਾਤਾਰ ਦਾਗੇ ਜਾ ਰਹੇ ਹੋਣ, ਕਿਸਾਨਾਂ ਤੇ ਵਾਟਰ ਕੈਨਨ ਕੀਤਾ ਜਾ ਰਿਹਾ ਹੋਵੇ, ਲਾਠੀਆਂ ਵਰ੍ਹਾਈਆਂ ਜਾ ਰਹੀਆਂ। ਇਸ ਤਰੀਕੇ ਦੀ ਤਸਵੀਰ ਪਹਿਲਾਂ ਕਦੇ ਇੰਨੀ ਜਲਦੀ ਦੇਖਣ ਨੂੰ ਨਹੀਂ ਮਿਲੀ। ਆਉਂਦਿਆਂ ਸਾਰ ਕਿਸਾਨਾਂ ਦੇ ਉੱਤੇ ਜਿਹੜਾ ਹੈਗਾ ਉਹ ਸਭ ਤੋਂ ਪਹਿਲਾਂ ਆਂਸੂ ਗੈਸ ਦੇ ਗੋਲੇ ਦਾਗੇ ਗਏ, ਉਸ ਤੋਂ ਬਾਅਦ ਜਿਹੜਾ ਉਹ ਲਾਠੀਆਂ ਵਰਸਾਈਆਂ ਗਈਆਂ, ਫਿਰ ਉਸ ਤੋਂ ਬਾਅਦ ਵਾਟਰ ਕੈਨਨ ਕੀਤਾ ਗਿਆ। ਆਮ ਤੌਰ ਤੇ ਪਹਿਲਾਂ ਵਾਟਰ ਕੈਨਨ ਦਾ ਇਸਤੇਮਾਲ ਹੁੰਦਾ, ਫਿਰ ਲਾਠੀਆਂ ਵਰ੍ਹਾਈਆਂ ਜਾਂਦੀਆਂ, ਫਿਰ ਆਂਸੂ ਗੈਸ ਦੇ ਗੋਲੇ ਹੁੰਦੇ ਆ। ਤਾਂ ਇੱਥੇ ਹਾਲਾਤ ਕੁਝ ਵੱਖਰੇ ਸੀਗੇ। ਜੋ ਬਠਿੰਡਾ ਦੇ ਐਸਐਸਪੀ ਆ, ਬੜੀ ਤਲਖੀ ਵਾਲੇ ਹਾਲਾਤਾਂ ਦੇ ਵਿੱਚ ਦਿਖ ਰਹੇ ਸੀਗੇ, ਤਲਖੀ ਵਾਲੇ ਸੁਭਾਅ ਦੇ ਵਿੱਚ ਦਿਖ ਰਹੇ ਸੀਗੇ ਜਦੋਂ ਕਿਸਾਨ ਉੱਥੇ ਨਹੀਂ ਪਹੁੰਚੇ ਸੀ। ਦੇਖੋ, ਹਾਲੇ ਤੱਕ ਆਂਸੂ ਗੈਸ ਦੇ ਗੋਲੇ ਵਰ੍ਹਾਏ ਜਾ ਰਹੇ ਆ। ਹਾਲਾਂਕਿ ਜਦੋਂ ਪੰਜਾਬ ਹਰਿਆਣਾ ਦੇ ਬਾਰਡਰ ਦੇ ਉੱਤੇ ਆਂਸੂ ਗੈਸ ਦੇ ਗੋਲੇ ਵਰ੍ਹਾਏ ਗਏ ਸੀ ਤਾਂ ਉਦੋਂ ਪੰਜਾਬ ਸਰਕਾਰ ਵੱਲੋਂ ਵੀ ਇਸ ਚੀਜ਼ ਦਾ ਕੰਡੈਮ ਕੀਤਾ ਗਿਆ ਸੀ ਕਿ ਕਿਸਾਨਾਂ ਤੇ ਇਸ ਤਰੀਕੇ ਦੇ ਕਹਿਰ ਨਹੀਂ ਵਰਸਾਉਣਾ ਚਾਹੀਦਾ, ਇਸ ਤਰੀਕੇ ਨਾਲ ਵਤੀਰਾ ਨਹੀਂ ਕੀਤਾ ਜਾਣਾ। ਅੱਜ ਖੁਦ ਪੰਜਾਬ ਪੁਲਿਸ, ਪੰਜਾਬ ਦਾ ਪ੍ਰਸ਼ਾਸਨ ਕਿਸਾਨਾਂ ਦੇ ਨਾਲ ਇਸ ਤਰੀਕੇ ਦਾ ਵਤੀਰਾ ਕਰ ਰਿਹਾ।
ਤਾਂ ਇਹ ਪੰਜਾਬ ਦੀ ਹੱਦ ਹਦੂਦ ਦੇ ਅੰਦਰ ਦੀਆਂ ਤਸਵੀਰਾਂ ਨੇ, ਜਿਹੜੀਆਂ ਕਿ ਬਠਿੰਡਾ ਦੀਆਂ ਤਸਵੀਰਾਂ ਨੇ। ਬਠਿੰਡਾ ਦੇ ਵਿੱਚ ਇਹ ਹਾਲਾਤ ਬਣੇ ਹੋਏ ਆ। ਹਾਲਾਂਕਿ ਖੁਦ ਪੁਲਿਸ ਨੂੰ ਵੀ ਬਹੁਤ ਜ਼ਿਆਦਾ ਔਖ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖੋ ਤੁਸੀਂ, ਸੀਨੀਅਰ ਅਧਿਕਾਰੀ ਉਹ ਵੀ ਕਾਫੀ ਜ਼ਿਆਦਾ ਜਿਹੜੇ ਹੈਗੇ ਆ, ਉਹ ਉਹਨਾਂ ਦੀ ਹਾਲਾਤ ਵੀ ਕਾਫੀ ਖਰਾਬ ਹੋਏ ਨੇ, ਉਹਨਾਂ ਦੀ ਸਿਹਤ ਵੀ ਠੀਕ ਨਹੀਂ ਲੱਗ ਰਹੀ। ਸੀਨੀਅਰ ਐਸਪੀ ਲੈਵਲ ਦੇ ਅਧਿਕਾਰੀ ਨੇ। ਤਾਂ ਜਿਹੜੇ ਮਹਿਲਾ ਪੁਲਿਸ ਹੈਗੀ ਆ, ਮਹਿਲਾ ਪੁਲਿਸ ਦੇ ਵੀ ਹਾਲਾਤ ਤੁਸੀਂ ਦਿਖਾ ਦਿੰਦੇ ਆ। ਇਹ ਮਹਿਲਾ ਪੁਲਿਸ ਹੈ ਜਿਹੜੇ ਕਾਫੀ ਜ਼ਿਆਦਾ, ਇਹਨਾਂ ਦੇ ਵੀ ਹਾਲਤ ਖਰਾਬ ਹੈ, ਖੜਿਆ ਤੱਕ ਨਹੀਂ ਜਾ ਰਿਹਾ। ਤਾਂ ਉਧਰੋਂ ਕਿਸਾਨਾਂ ਦੇ ਵੀ ਹਾਲਾਤ ਬੇਹੱਦ ਜ਼ਿਆਦਾ ਮਾੜੇ ਨੇ। ਤਾਂ ਟਕਰਾਅ ਜਿਹਦੀ ਗੱਲ ਅਸੀਂ ਲਗਾਤਾਰ ਕਰ ਰਹੇ ਸੀ ਕਿ ਬਠਿੰਡਾ ਦੇ ਵਿੱਚ ਟਕਰਾਅ ਵਾਲੀ ਸਥਿਤੀ ਬਣੀ ਹੈ, ਤਾਂ ਉਹ ਸਥਿਤੀ ਬਣਦੀ ਹੋਈ ਦਿਖਾਈ ਵੀ ਦਿੱਤੀ। ਤਾਂ ਇੱਧਰ ਦੇਖੋ, ਤੁਸੀਂ ਦਿਖਾ ਦਿਓ, ਜਿੰਨੇ ਵੀ ਅਧਿਕਾਰੀ ਨੇ ਸਭ ਦਾ ਬੁਰਾ ਹਾਲ ਹੈ। ਈਵਨ ਕਿ ਮੀਡੀਆ ਦਾ, ਸਾਰੀ ਪੁਲਿਸ ਦਾ, ਐਂਟੀ ਰਾਇਟ ਫੋਰਸ ਦਾ ਜਾਂ ਕਿਸਾਨਾਂ ਦਾ, ਸਭ ਤੋਂ ਹੀ ਬੁਰਾ ਹਾਲ ਹੈ, ਕਿਉਂਕਿ ਆਂਸੂ ਗੈਸ ਦੇ ਗੋਲੇ ਬੜੇ ਅਸਰਦਾਰ ਗੋਲੇ ਹੁੰਦੇ ਆ, ਖੜਿਆ ਤੱਕ ਨਹੀਂ ਜਾਂਦਾ, ਸਾਹ ਲੈਣਾ ਬਹੁਤ ਮੁਸ਼ਕਲ ਹੋ ਜਾਂਦਾ। ਤਾਂ ਐਸੀ ਮੁਸ਼ਕਲ ਭਰੀ ਹਾਲਾਤ ਦੇ ਵਿੱਚ ਜਿਹੜਾ ਅਸੀਂ ਬਠਿੰਡਾ ਦੇ ਵਿੱਚ ਪੂਰੀਆਂ ਤਸਵੀਰਾਂ ਦੇਸ਼ ਦੁਨੀਆ 'ਚ ਬੈਠੇ ਹੋਏ ਤਮਾਮ ਜਿਹੜੇ ਸਾਡੇ ਦਰਸ਼ਕ ਹੈ ਉਹਨਾਂ ਤੱਕ ਪਹੁੰਚਾ ਰਹੇ ਹਾਂ, ਤਾਂ ਕਿ ਸਥਿਤੀ ਸਪਸ਼ਟ ਹੋ ਸਕੇ, ਸਥਿਤੀ ਸਾਹਮਣੇ ਆ ਸਕੇ ਕਿ ਆਖਿਰਕਾਰ ਹਾਲਾਤ ਕਿਸ ਕਦਰ ਬਠਿੰਡਾ ਦੇ ਵਿੱਚ ਵਿਗੜੇ ਹੋਏ ਨੇ। ਦੇਖੋ, ਪੁਲਿਸ ਵੱਲੋਂ ਵੀ ਜਿਹੜਾ ਪਥਰਾਵ ਕੀਤਾ ਜਾ ਰਿਹਾ। ਤਾਂ ਹਾਲਾਤ ਅਸੀਂ ਲਗਾਤਾਰ ਦਿਖਾ ਰਹੇ ਹਾਂ ਜਿਹੜੇ ਬਠਿੰਡਾ ਦੇ ਵਿੱਚ ਬਹੁਤ ਜ਼ਿਆਦਾ ਵਿਗੜੇ ਹੋਏ ਨੇ, ਕਿਉਂਕਿ ਦੇਖੋ ਹੁਣ ਤੁਸੀਂ ਜਾਇਜ਼ੇ ਤੌਰ ਤੇ ਅੰਦਾਜ਼ਾ ਲਗਾ ਸਕਦੇ ਹੋ, ਹਾਲੇ ਤੱਕ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ। ਦੇਖੋ ਹੁਣ ਵੀ ਫਟਿਆ, ਤਾਂ ਆਂਸੂ ਗੈਸ ਦੇ ਗੋਲੇ ਹੁਣ ਤੱਕ ਸਿੱਟੇ ਜਾ ਰਹੇ, ਹੁਣ ਤੱਕ ਵਾਟਰ ਕੈਨਨ ਕੀਤਾ ਜਾ ਰਿਹਾ, ਹੁਣ ਤੱਕ ਲਾਠੀ ਚਾਰਜ ਕੀਤਾ ਜਾ ਰਿਹਾ। ਤਾਂ ਲਗਾਤਾਰ ਇਹ ਜਿਹੜਾ ਮਾਹੌਲ ਹੈ ਉਹ ਬਣਿਆ ਹੋਇਆ, ਤੇ ਇਹਦੇ ਨਾਲ ਕਿਸਾਨ ਕਿੰਨੇ ਜ਼ਿਆਦਾ ਜਿਹੜੇ ਹੈਗੇ ਆ ਉਹ ਪਰੇਸ਼ਾਨ ਹੋਏ ਹੋਣਗੇ, ਅਸੀਂ ਅੰਦਾਜ਼ਾ ਲਗਾ ਸਕਦੇ ਹਾਂ।
ਇੱਕ ਗੱਡੀ ਹੋਰ ਆ ਗਈ, ਇੱਕ ਗੱਡੀ ਹੋਰ ਆ ਗਈ।
ਦੇਸ਼ ਦੀ ਜਿਹੜੀ ਅਰਥ ਵਿਵਸਥਾ ਜ਼ਿਆਦਾਤਰ ਨਿਰਭਰ ਕਿਸਾਨੀ ਤੇ ਕਰਦੀ ਹੈ। ਕਿਸਾਨੀ ਇੱਕ ਐਸਾ ਤਬਕਾ ਪੰਜਾਬ ਦੇ ਵਿੱਚ ਜਿਹੜਾ 70% ਖੇਤੀਬਾੜੀ ਤੇ ਨਿਰਭਰ ਕਰਦਾ, ਤੇ ਪੰਜਾਬ ਦੀ ਜਿਹੜੀ ਧਰਤੀ ਹੈ, ਜ਼ਰਖੇਜ਼ ਧਰਤੀ, ਇਹ ਉਹੀ ਧਰਤੀ ਹੈ ਜਿਹੜੀ ਪੂਰੇ ਦੇਸ਼ ਨੂੰ ਅੰਨ ਪ੍ਰੋਵਾਈਡ ਕਰਦੀ ਹੈ।
ਉਹ ਵੀਰੇ, ਵੀਰੇ, ਉਹ ਬਾਈ।
ਜਿਵੇਂ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਸੀਗਾ ਕਿ 35,000 ਕਰੋੜ ਰੁਪਏ ਦੀ ਕਣਕ ਤੇ 45,000 ਕਰੋੜ ਰੁਪਏ ਦਾ ਕਰੀਬ ਕਰੀਬ ਝੋਨਾ ਸੈਂਟਰ ਪੂਲ ਦੇ ਵਿੱਚ ਪੰਜਾਬ ਵੱਲੋਂ ਪਾਇਆ ਜਾਂਦਾ। ਤਾਂ ਜਿਹੜੇ ਕਿਸਾਨ ਵੱਡੇ ਪੱਧਰ ਦੇ ਉੱਤੇ ਫਸਲ ਦਿੰਦੇ ਨੇ, ਅਨਾਜ ਦਿੰਦੇ ਨੇ, ਉਹਨਾਂ ਕਿਸਾਨਾਂ ਦੇ ਨਾਲ ਇਸ ਤਰੀਕੇ ਦਾ ਵਤੀਰਾ ਪੰਜਾਬ ਦੇ ਵਿੱਚ ਕੀਤਾ ਜਾਂਦਾ। ਤਾਂ ਇਹ ਹਾਲਾਤ ਜਿਹੜੇ ਹੈਗੇ ਆ, ਇਹ ਬਣਨ ਦੇ ਕਾਰਨ ਕੀ ਸੀ, ਸਰਕਾਰ ਨੂੰ ਸਪਸ਼ਟ ਕਰਨੇਗਾ। ਹੁਣ ਇਹ ਮਸਲਾ ਇੰਨਾ ਵੱਡਾ ਹੋ ਚੁੱਕਿਆ ਕਿ ਮੁੱਖ ਮੰਤਰੀ ਖੁਦ ਇਸ ਤੇ ਸਪਸ਼ਟੀਕਰਨ ਦੇਣ ਕਿ ਇਹੋ ਜਿਹੇ ਹਾਲਾਤ ਕਿਉਂ ਬਣੇ ਕਿ ਕਿਸਾਨ, ਦੇਖੋ ਪੁਲਿਸ ਵੱਲੋਂ ਵੀ ਨੇੜੇ ਕਰਕੇ ਦਿਖਾਇਓ, ਪੁਲਿਸ ਵੱਲੋਂ ਪੱਥਰਬਾਜ਼ੀ ਕੀਤੀ ਜਾ ਰਹੀ ਹੈ। ਉਹ ਦੇਖੋ, ਪੁਲਿਸ ਵੱਲੋਂ ਪੱਥਰਬਾਜ਼ੀ, ਪੁਲਿਸ ਵੱਲੋਂ ਵਾਟਰ ਕੈਨਨ।
ਪੁਲਿਸ ਵੱਲੋਂ ਆਂਸੂ ਗੈਸ ਦੇ ਗੋਲੇ ਵੀ ਸਿੱਟੇ ਜਾ ਰਹੇ ਆ। ਤੁਸੀਂ ਦੇਖੋ, ਇਹ ਦੇਖੋ ਤਸਵੀਰਾਂ, ਤਸਵੀਰਾਂ ਜਿਹੜੀਆਂ ਹੈਗੀਆਂ ਉਹ ਖੁਦ ਹੀ ਬਿਆਨ ਕਰ ਰਹੀ ਆ ਕਿ ਬਠਿੰਡਾ ਦੇ ਵਿੱਚ ਹਾਲ ਕੀ ਹੈਗੇ ਨੇ, ਕਿਸਾਨੀ ਦੇ ਹਾਲ ਕੀ ਹੈਗੇ ਨੇ। PTC News ਤੇ ਸਿਰਫ ਜਿੰਨੀਆਂ ਐਕਸਕਲੂਸਿਵ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ। ਪਿਛਲੇ ਕਰੀਬ ਕਰੀਬ ਤੁਸੀਂ ਲਗਾ ਲਓ ਕਿ 15-20 ਮਿੰਟ ਤੋਂ ਲਗਾਤਾਰ ਇਸੇ ਤਰੀਕੇ ਦੇ ਨਾਲ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ, ਲਾਠੀ ਚਾਰਜ ਹੋ ਰਿਹਾ ਜਾਂ ਵਾਟਰ ਕੈਨਨ ਹੋ ਰਿਹਾ, ਜਿਹਦੇ ਨਾਲ ਕਿ ਲਗਾਤਾਰ ਪੰਜਾਬ ਦੇ ਵਿੱਚ ਇੱਕ ਵੱਡਾ ਸਵਾਲ ਕਿਸਾਨੀ ਨੂੰ ਲੈ ਕੇ ਉੱਠਦਾ ਹੋਇਆ ਨਜ਼ਰ ਆ ਰਿਹਾ ਕਿ ਆਖਿਰਕਾਰ ਕਿਸਾਨ ਕੀ ਮੰਗਦਾ ਸੀ। ਕਿਸਾਨ ਆਪਣੀ ਜ਼ਮੀਨ ਮੰਗਦਾ ਸੀ, ਜ਼ਮੀਨ ਦਾ ਸਹੀ ਰੇਟ ਮੰਗਦਾ ਸੀ। ਉਹਦੇ ਬਦਲੇ ਦੇ ਵਿੱਚ ਕਿਸਾਨ ਨੂੰ ਦਿੱਤਾ ਗਿਆ ਤਾਂ ਦਿੱਤਾ ਗਿਆ ਲਾਠੀ ਚਾਰਜ, ਵਾਟਰ ਕੈਨਨ, ਇਸ ਤੋਂ ਇਲਾਵਾ ਆਂਸੂ ਗੈਸ ਦੇ ਗੋਲੇ। ਤਾਂ ਕਿਸਾਨੀ ਦੀ ਮੰਗ ਜਿਹੜੀ ਹੈਗੀ ਆ ਉਹ ਬੜੀ ਛੋਟੀ ਸੀ, ਲੇਕਿਨ ਤਸ਼ੱਦਦ ਤਸਵੀਰਾਂ ਦੇ ਵਿੱਚ ਬਹੁਤ ਵੱਡਾ ਨਜ਼ਰ ਆ ਰਿਹਾ, ਜਿਹੜਾ ਕਿ ਪੁਲਿਸ ਵੱਲੋਂ ਇਸ ਸਮੇਂ ਬਠਿੰਡਾ ਦੇ ਵਿੱਚ ਕੀਤਾ ਜਾ ਰਿਹਾ। ਤਾਂ।